ਦੋਸਤੋ ਜੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਮਿੱਤਰੋ ਆਪਾਂ ਲਗਾਤਾਰ ਇਸ ਗੱਲ ਦੀ ਗੱਲ ਰੱਖਦੇ ਆਏ ਆਂ ਸਾਹਮਣੇ ਲੋਕਾਂ ਦੇ ਔਰ ਸਰਕਾਰ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆਏ ਆਂ ਕਿ ਅੱਗ ਲੱਗਣ ਦਾ ਕਾਰਨ ਹੈ ਜਿਹੜਾ ਪਰਾਲੀ ਸੜਨ ਦੇ ਕਰਕੇ ਪੋਲੂਸ਼ਨ ਉਹਨਾ ਨਹੀਂ ਹੁੰਦਾ ਜਿੰਨਾ ਪੋਲੂਸ਼ਨ ਹੋਰ ਕਾਰਨਾ ਕਰਕੇ ਪਿੱਛੇ ਆਪਾਂ ਇੱਕ ਵੀਡੀਓ ਦੇ ਵਿੱਚ ਇੱਕ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ ਜਿਹੜੇ ਸੀਐਸਸੀ ਦੀ ਰਿਪੋਰਟ ਹੈ ਉਹਦੇ ਚ ਇਹ ਕਿਹਾ ਕਿ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਸਿਰਫ 1 ਤੋਂ ਲੈ ਕੇ 3% ਹੈ। ਔਰ ਉਸ ਰਿਪੋਰਟ ਨੂੰ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਪਣੇ ਐਫੀ ਡੇਵਿਡ ਦੇ ਰਾਹੀਂ ਭਾਰਤ ਸਰਕਾਰ ਨੇ ਕੋਟ ਵੀ ਕੀਤਾ। ਇਸ ਤੋਂ ਵੀ ਗਾਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਬਰ ਅਗਰਵਾਲ ਜੱਜ ਨੇ ਮੌਜੂਦਾ ਜੱਜ ਨੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਖੁੱਲੇ ਆਮ ਲੋਕਾਂ ਦੇ ਵਿੱਚ ਇਹ ਗੱਲ ਐਕਸੈਪਟ ਕੀਤੀ ਇਹ ਗੱਲ ਕਹੀ ਠੋਕ ਬਜਾ ਕੇ ਕਿ ਕਿਸਾਨਾਂ ਦੇ ਰਾਹੀਂ ਕਿਸਾਨਾਂ ਦੀ ਪਰਾਲੀ ਦੇ ਕਾਰਨ ਪੋਲੂਸ਼ਨ ਦਿੱਲੀ ਦਾ ਨਹੀਂ ਹੁੰਦਾ ਇਹ ਗੱਲ ਕਹੀ ਗਈ ਲੇਕਿਨ ਬਦਕਿਸਮਤੀ ਸਾਡੀਆਂ ਸਰਕਾਰਾਂ ਸਾਡਾ ਪੱਖ ਮਜਬੂਤੀ ਨਾਲ ਉੱਥੇ ਰੱਖਦੀਆਂ ਨਹੀਂ। ਔਰ ਸਜ਼ਾ ਦੇਣ ਵਾਲੇ ਪਾਸੇ ਜਰਾ ਜਿੰਨੀ ਵੀ ਸਾਡੇ ਖਿਲਾਫ ਕੋਈ ਟਿੱਪਣੀ ਆ ਜਾਈ ਤਾਂ ਉਹਦੇ ਉੱਤੇ ਫਿਰ ਸਾਨੂੰ ਸਜ਼ਾ ਦੇਣ ਲਈ ਤਰਲੋ ਮੱਛੀ ਹੋ ਜਾਂਦੀਆਂ ਨੇ ਪੂਰਾ ਜ਼ੋਰ ਲਾ ਦਿੰਦੀਆਂ ਨੇ। ਤੋਂ ਜਿਹੜੀ ਇਹ ਗੱਲ ਦਾ ਜਿਹੜਾ ਟ੍ਰੈਂਡ ਆ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਅਸੀਂ ਬਾਰ-ਬਾਰ ਕਿਹਾ ਹੈ ਕਿ ਭਾਈ ਜਿਹੜਾ ਪਿੱਛੇ ਕੁਝ ਦਿਨ ਪਹਿਲਾਂ 20 ਦਿਨ ਪਹਿਲਾਂ ਦੁਸਰਾ ਨਗਿਆ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੈਂ ਕੁਝ ਸ਼ਹਿਰਾਂ ਦੇ ਨਾਂ ਤੁਹਾਨੂੰ ਦੱਸ ਸਕਦਾ ਜਿਵੇਂ ਅੰਮ੍ਰਿਤਸਰ ਦੇ ਵਿੱਚ 155 ਥਾਵਾ ਤੇ ਲੁਧਿਆਣੇ ਦੇ ਵਿੱਚ 138 ਥਾ ਥਾਵਾਂ ਤੇ ਬਠਿੰਡਾ ਇਹਨਾਂ ਨਾਲੋਂ ਬਹੁਤ ਛੋਟਾ ਸ਼ਹਿਰ ਆ 52 53 ਥਾਵਾਂ ਦੇ ਉੱਤੇ ਇੱਥੇ ਵੀ ਰਾਮਣ ਦੇ ਪੁਤਲੇ ਫੁਕੇ ਗਏ ਨੇ ਹੁਣ ਤੁਸੀਂ ਹਿਮਾਨ ਅਨੁਮਾਨ ਲਾਇਓ ਕਿ ਸਾਰੇ ਹੀ ਨਗਰਾਂ ਦੇ ਵਿੱਚ ਸਾਰੇ ਹੀ ਕਸਬਿਆਂ ਦੇ ਵਿੱਚ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਕੁਛ ਹੋਇਆ ਇਹ ਪੁਤਲੇ ਸਾੜੇ ਗਏ ਮੈਂ ਉਹਦੇ ਚੇਵੀ ਕਿਹਾ ਸੀਗਾ ਕਿ ਇਹ ਪਰਾਲੀ ਜਦੋਂ ਕਿਸਾਨਾਂ ਕੋਲੋਂ ਇਕੱਠੀ ਕਰਕੇ ਲੈ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਇੰਡਸਟਰੀਅਲਿਸਟ ਇਕੱਠੀ ਕਰਵਾਉਂਦਾ ਕਰਦਾ ਹੈ ਉਹਦੀ ਜਦੋਂ ਪਰਾਲੀ ਇਕੱਠੀ ਕੀਤੀ ਵੀ ਪਰਾਲੀ ਨੂੰ ਸਮਾਂ ਲੰਘ ਜਾਂਦਾ ਫਿਰ ਉਹਦਾ ਉਹਦਾ ਬੀਮਾ ਕਰਾਇਆ ਹੁੰਦਾ ਤੇ ਉਹਨੂੰ ਆਪ ਜਾਣ ਬੁੱਝ ਕੇ ਅੱਗ ਲਾ ਕੇ ਉਹਦਾ ਪੈਸਾ ਵਸੂਲਦਾ ਸਰਕਾਰ ਤੋਂ ਮੈਂ ਇਹ ਵੀ ਗੱਲ ਰੱਖੀ ਸੀ ਉਹ ਗੱਲ ਸਾਬਤ ਹੁੰਦੀ ਸੀ ਤੇ ਕੋਲੇ ਹੀ ਮਸ਼ੀਨਾਂ ਖੜੀਆਂ ਨੇ ਜਿਨ੍ਹਾਂ ਨੇ ਅੱਗ ਬੁਝਾਉਣੀ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਨੇ ਔਰ ਉਹ ਤਿੰਨੇ ਗੱਡੀਆਂ ਬਿਲਕੁਲ ਆਰਾਮ ਨਾਲ ਖੜੀਆਂ ਨੇ ਬਿਲਕੁਲ ਨਹੀਂ ਚੱਲ ਰਹੀਆਂ ਤੇ ਇੱਕ ਅੱਗ ਲਟਾ ਲਟਾ ਉਹਨਾਂ ਉਹਨਾਂ ਦੇ ਬਨਲਾਏ ਹੋਏ ਡੈਂਪਾਂ ਨੂੰ ਅੱਗ ਲਾ ਕੇ ਮਚਰਿਆ ਤੇ ਇਹ ਦੂ ਸਿੱਧ ਹੁੰਦਾ ਕਿ ਉਹ ਜਾਣ ਕੇ ਮਚਾਇਆ ਜਾਂਦਾ ਇੱਕ ਥਾਂ ਦੇ ਨਹੀਂ ਹਰ ਬਾਰ ਹਰ ਥਾਂ ਦੇ ਉੱਤੇ ਉਹ ਮਚਾਇਆ ਜਾਂਦਾ ਹੈ ਤੋ ਇਹ ਗੱਲ ਅਸੀਂ ਰੱਖੀ ਅੱਗੇ ਹੁਣ ਨੋਟ ਕਰਿਓ ਆਪਾਂ ਗੱਲ ਇਹ ਰੱਖੀ ਸੀ ਆ ਇੱਕ ਵੀਡੀਓ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ ਨੋਟ ਕਰਿਓ ਇਹ ਵੀਰ ਕੀ ਕਹਿ ਰਿਹਾ ਹੈ ਵੀਡੀਓ ਦੇ ਵਿੱਚ ਤੇ ਜੇਕਰ ਇਹਦੀ ਵੀਡੀਓ 'ਚ ਦਮ ਹੈ ਕੁਝ ਗੱਲ ਹੈ ਤਾਂ ਫਿਰ ਸਮਝਣ ਵਾਲੀ ਗੱਲ ਇੱਕ ਹੋਰ ਹੈ ਕਿ ਫਿਰ ਕੀ ਕੀ ਪ੍ਰਾਲੀ ਸਾਰਨਾ ਕਾਰਨ ਜਾਂ ਕੁਝ ਹੋਰ ਕਾਰਨ ਨੇ नोट करो पराली खेत में पड़ी है और धान अभी उस लेवल पर कटा भी नहीं है और प्रदूषण का लेवल है 400 पार तारीख है आज 21 अक्टूबर अब बताइए कि प्रदूषण के लिए आप खुद जिम्मेदार हैं जिन्होंने पटाखे बजाए या फिर ये पराली जिम्मेदार है अभी तक तो इसको आग भी नहीं लगी धान तो अभी कटा भी नहीं हो सकता है कि इक्का दुक्का जगह पर लगी भी हो लेकिन मेरे पीछे आप ये खेत देख लीजिए कहीं पे भी कोई आग नहीं लगी क्योंकि अभी धान बड़ी संख्या में धान भी, खड़ा भी है अब आप अगली बार देश का मीडिया और सरकारें जब आप किसान को जिम्मेदार ठहराते हो ना तो इक्कीस तारीख की सुबह को याद कर लेना कि साढ़े चार सौ के आसपास एक यू आई है दिल्ली एनसीआर का तो उसके लिए क्या ये किसान जिम्मेदार है बड़ा आसान होता है किसान को टारगेट करना बहुत आसान होता है पराली को बार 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 मुद्दा बना के भटका देना अपने मेन मेन स्ट्रीम के मुद्दे से लेकिन ऐसा नहीं है मैं ये नहीं कहता कि पराली जलाने से प्रदूषण नहीं, नहीं इस वीर ने इस वीडियो विडियो स्पष्ट की है दो गल नोट करो इन्हें दो गल कही कही है ਕਿ ਇਹ 21 ਅਕਤੂਬਰ ਸਵੇਰ ਦਾ ਪੋਲੂਸ਼ਨ ਦਿੱਲੀ ਦਾ 440 AQI ਇਹ ਕੀ ਹੈ ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਅੰਦਰ ਜਾਂ ਸਿੱਖਾਂ ਨੂੰ ਇੱਕ ਆਦੇਸ਼ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ ਪੰਜਾਬ ਦੇ ਅੰਦਰ ਆਪਾਂ ਦੀਵਾਲੀ ਆ ਜਿਹੜੀ ਉਹ 21 ਦੀ ਰਾਤ ਨੂੰ ਮਨਾਉਣੀ ਹੈ ਇਹਦਾ ਮਤਲਬ ਪੰਜਾਬ ਦੀ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ ਪੰਜਾਬ ਦੇ ਅੰਦਰ ਅੱਗ ਵਾਲੀ ਗਲਤ ਆ ਵੀਰ ਨੇ ਦੱਸਤੀ ਔਰ ਪੰਜਾਬ ਦੇ ਅੰਦਰ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ ਫਿਰ ਇਹਦਾ ਮਤਲਬ ਕੀ ਨਿਕਲਦਾ ਹੈ ਫਿਰ ਇਹਦਾ ਮਤਲਬ ਸਪਸ਼ਟ ਹੈ ਕਿ ਇਹ ਅੱਗ ਲੱਗਣ ਨਾਲ ਪੋਲੂਸ਼ਨ ਨਹੀਂ ਹੈ ਪੰਜਾਬ ਦੇ ਧੂਏ ਦਾ ਪੋਲੂਸ਼ਨ ਨਹੀਂ ਹੈ ਉਹ ਖੁਦ ਦਿੱਲੀ ਦਾ ਦਿੱਲੀ ਦੇ ਆਸ ਪੜੋਸ ਦਾ ਧੂਆਂ ਹੈ ਜਿਹੜਾ ਉਥੋਂ ਦੇ ਲੋਕਾਂ ਦਾ ਸਾਹ ਬੰਦ ਕਰਨ ਦਾ ਕਾਰਨ ਬਣਦਾ ਹੈ ਔਰ ਸਜ਼ਾ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਗੱਲ ਇੱਥੇ ਲਿਆਉਣੀ ਚਾਹਣਾ ਸਾਡੀ ਸਰਕਾਰ ਦੇ ਵੀ ਧਿਆਨ ਚ ਲਿਆਉਣਾ ਚਾਹਣਾ ਮਾਨਯੋਗ ਸੁਪਰੀਮ ਕੋਰਟ ਜੀ ਦੇ ਧਿਆਨ ਚ ਲਿਆਉਣਾ ਚਾਉਣੇ ਆ ਜੀ ਕਿਸਾਨ ਇੰਨੀ ਜੋਗਰੇ ਨਹੀਂ ਹੈ ਕਿ ਇਹ ਆਪਦਾ ਗੱਲ ਤੁਹਾਡੇ ਕੋਲ ਇੱਥੇ ਬਹੁਤ ਮਹਿੰਗੇ ਮਹਿੰਗੇ ਵਕੀਲਾਂ ਦੇ ਰਾਹੀਂ ਗੱਲ ਪਹੁੰਚਾ ਸਕਣ ਸਾਡੇ ਕੋਲੇ ਆਹੀ ਇੱਕ ਜਰੀਆ ਆਹੀ ਇੱਕ ਮਾਧਿਅਮ ਹੈ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਜਿਹੜੀ ਸੀਐਸਸੀ ਦੀ ਰਿਪੋਰਟ ਹੈ ਉਹਦੇ ਚ ਇਹ ਕਿਹਾ ਕਲੀਅਰ ਕਿ ਪੋਲੂਸ਼ਨ ਦਾ 50% ਹਿੱਸਾ ਟ੍ਰੈਫਿਕ ਆ ਦਿੱਲੀ ਦੀ ਟ੍ਰੈਫਿਕ ਜੀ ਉਹਦੇ ਚ ਨਾਲ ਇਹ ਕਿਹਾ ਕਿ ਉਥੋਂ ਦੀ ਲਗਾਤਾਰ ਹੋ ਰਹੀ ਕੰਸਟਰਕਸ਼ਨ ਇਸ ਪੋਲੂਸ਼ਨ ਦਾ ਕਾਰਨ ਹੈ ਜੀ ਉਹਦੇ ਚ ਇਹ ਕਿਹਾ ਕਿ ਬੇ ਲੋੜੀ ਇੰਡਸਟਰੀ ਪੋਲੂਸ਼ਨ ਦਾ ਕਾਰਨ ਹੈ ਉਹਦੇ ਚ ਇਹ ਵੀ ਕਿਹਾ ਕਿ ਜਿਹੜੇ ਥਰਮਲ ਨੇ ਪ੍ਰਾ ਪੋਲੂਸ਼ਨ ਦਾ ਕਾਰਨ ਉਹ ਨੇ ਅਸੀਂ ਇਹ ਵੀ ਦੱਸਿਆ ਕਿ ਜਿਹੜਾ ਜਿੰਨੀ ਪਰਾਲੀ ਕਿਸਾਨ ਜਲਾਉਂਦਾ ਹੈ ਏਹੀ ਪਰਾਲੀ ਅੱਗੇ ਜਾ ਕੇ ਵੀ ਜਲਦੀ ਹੈ ਚਾਹੇ ਤੋਂ ਇਹ ਇੰਡਸਟਰੀ ਚ ਜਾ ਕੇ ਜਲੇ ਜਾਂ ਫਿਰ ਇਹ ਪਰਾਲੀ ਕਿਸੇ ਇੰਡਸਟਰੀ ਲਿਸਟ ਦੇ ਇਕੱਠੇ ਕੀਤੇ ਹੋਏ ਡੰਪ ਦੇ ਵਿੱਚ ਪੈਸੇ ਕਮਾਉਣ ਲਈ ਜਲੇ પરાਲੀ ਉੱਥੇ ਵੀ ਜਲਦੀ ਹੈ ਫਿਰ ਧੂਆਂ ਤਾਂ ਉਹਦੇ ਨਾਲ ਵੀ ਹੁੰਦਾ ਹੈ ਸੋ ਇਸ ਕਰਕੇ ਕਿਸਾਨ ਨੂੰ ਸਜ਼ਾ ਦੇਣ ਦੀ بجائے ਪਰਾਲੀ ਨੂੰ ਸਾੜਨ ਦੇ ਕਾਰਨ ਕਿਸਾਨ ਨੂੰ ਲਤੜਨ ਦੀ بجائے ਨਪੀੜਨ ਦੀ بجائے ਅਸਲ ਕਾਰਨਾਵਲ ਤੇ ਧਿਆਨ ਲਿਆਂਦਾ ਜਾਏ ਹਮੇਸ਼ਾ ਉਸ ਰਿਪੋਰਟ ਚ ਵੀ ਕਿ ਹੈ ਕਿ ਅਸਲ ਪੋਲੂਸ਼ਨ ਦੇ ਜਿਹੜਾ ਅਸਲ ਕਾਰਨ ਹੈ ਉਹਦੇ ਤੋਂ ਲੋਕਾਂ ਦਾ ਧਿਆਨ ਸਰਕਾਰ ਦਾ ਧਿਆਨ ਭੜਕਾਉਣ ਦੇ ਲਈ ਬਿਣਾ ਵਜਾ ਕਿਸਾਨੀ ਨੂੰ ਔਰ ਪ੍ਰਾਲੀ ਨੂੰ ਟਾਰਗੇਟ ਕੀਤਾ ਜਾਂਦਾ ਸੋ ਸਾਡੀ ਬੇਨਤੀ ਆ ਮਾਨਯੋਗ ਸੁਪਰੀਮ ਕੋਰਟ ਜੀ ਨੂੰ ਵੀ ਔਰ ਨਾਲ ਹੀ ਮੈਂ ਕਹਾਂਗਾ ਪੰਜਾਬ ਸਰਕਾਰ ਹਰਿਆਣਾ ਸਰਕਾਰ ਯੂਪੀ ਸਰਕਾਰ ਨੂੰ ਵੀ ਪਲੀਜ਼ ਕਿਸਾਨਾਂ ਨੂੰ ਪनिश्ड ਕਰਨਾ ਕਿਸਾਨਾਂ ਨੂੰ ਲਤਾੜਨਾ ਬੰਦ ਕਰੋ ਜੀ ਐਸ ਵੇਲੇ ਤੁਸੀਂ ਮੈਨੂੰ ਐਂ ਦੱਸੋ ਝੋਨਾ ਹਜੇ ਖੜਾ ਦਿਖਾਇਆ ਵੀਰ ਨੇ ਬਹੁਤ ਖੜਾ ਹੈ ਇਸ ਕੁਝ ਹਿੱਸਾ ਹੀ ਹਜੇ 30% ਝੋਨੇ ਦੀ ਕਟਾਈ ਨਹੀਂ ਹੋਈ ਹੋਣੀ ਅੱਜ ਤਰੀਕ ਆ ਗਈ 22 ਅੱਜ 22 ਅਗਸਤ ਹੈ ਜੀ ਆ ਸੌਰੀ 22 ਅਕਤੂਬਰ ਹੈ ਹੁਣ ਅੰਦਾਜ਼ਾ ਲਾਇਓ ਨਵੰਬਰ ਦੇ ਪਹਿਲੇ 15 ਵਾੜੇ ਕਣਕ ਬੀਜੀ ਜਾਣੀ ਹੈ ਕਿ ਕਿਸਾਨ ਕੋਲੇ ਕੋਈ ਰਸਤਾ ਹੈ ਕਿਸਾਨ ਕੋਲੇ ਕੋਈ ਸਾਧਨ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਇਸ ਪਰਾਲੀ ਦਾ ਮੈਨੇਜ ਕਰੇਗਾ ਮੈਂ ਅਗਲੀ ਬੇਨਤੀ ਇਹ ਕਰਨੀ ਚਾਹਣਾ ਕਿ ਤੁਹਾਡੇ ਜਿਹੜੇ ਤੁਸੀਂ ਬੈਲਰ ਮਸ਼ੀਨਾਂ ਦੀ ਗੱਲ ਕਰਦੇ ਹੋ ਜਿਹੜੇ ਏਰੀਏ ਦੇ ਵਿੱਚ ਪਰਾਲੀ ਨੂੰ ਮੀਂਹ ਲੇਟ ਪੈਣ ਕਾਰਨ ਮਗਰਲੇ ਮੀਂਹ ਪੈਣ ਕਾਰਨ ਪਰਾਲੀ ਨੂੰ ਮਿੱਟੀ ਲੱਗ ਜਾਂਦੀ ਹੈ ਉਹਨੂੰ ਤੁਹਾਡੀਆਂ ਬੈਲਰ ਮਸ਼ੀਨਾਂ ਚੱਕਦੀਆਂ ਨਹੀਂ ਜੀ ਔਰ ਸਾਫ਼ ਜਵਾਬ ਦੇ ਰਹੀਆਂ ਨੇ ਅਗਲੀ ਗੱਲ ਮੈਂ ਹੋਰ ਕਹਦਿਆਂ ਇਸ ਵਾਰੀ ਕੀ ਕੀਤਾ ਪਹਿਲਾਂ ਤਾਂ ਬੈਲਰ ਮਸ਼ੀਨਾਂ ਫਰੀਜ਼ ਚ ਚੱਕਦੀਆਂ ਸੀ ਇਸ ਪਰਾਲੀ ਨੂੰ ਔਰ ਐਤ ਕੀ ਤੁਹਾਡੀਆਂ ਬੈਲਰ ਮਸ਼ੀਨਾ ਕਿਸਾਨਾਂ ਤੋਂ 2-2000 ਰੁਪਏ ਦੀ ਮੰਗ ਕਰ ਰਹੀਆਂ ਐ ਔਰ ਉਹ 2000 ਕਿੱਥੋਂ ਦੇਵੇ ਕਿਸਾਨ ਜੇ ਸਰਕਾਰ ਨੂੰ ਕਹੀ ਸੁਪਰੀਮ ਕੋਰਟ ਨੇ ਕਿ ਤੁਸੀਂ ਕਿਸਾਨ ਨੂੰ 2400-2500 ਰੁਪਏ ਪ੍ਰਤੀ ਕਿੱਲਾ ਦਿਓ ਇਨਸੈਂਟਮ ਦੇ ਰੂਪ ਚ ਨਹੀਂ ਦਿੱਤਾ ਤੁਹਾਨੂੰ 100 ਰੁਪਏ ਕੁਇੰਟਲ ਕਿਹਾ ਨਹੀਂ ਦਿੱਤਾ ਬਾਰ-ਬਾਰ ਸੁਪਰੀਮ ਕੋਰਟ ਨੇ ਕਿਹਾ ਨਹੀਂ ਦਿੱਤਾ ਤੇ ਤੁਸੀਂ ਉਲਟਾ ਜੇ ਅਜ ਮਸ਼ੀਨਾ ਤੁਹਾਡੇ ਇਸ ਸ਼ਕਤੀ ਦੇ ਕਾਰਨ ਕਿਸਾਨਾਂ ਨੂੰ ਇਹਦੀ ਸਜ਼ਾ ਭੁਗਤ ਨਹੀਂ ਪੈ ਰਹੀ ਆ ਕਿ 2-2000 ਰੁਪਇਆ ਮਸ਼ੀਨਾ ਉਹ ਬੈਲਰ ਮਸ਼ੀਨਾ ਵਾਲੇ ਜਿਹੜੇ ਉੱਥੋਂ ਪ੍ਰਾਲੀ ਦੇ ਗੱਠਾ ਮੰਨਣ ਦਾ ਮੰਗ ਰਹੇ ਨੇ ਸੋ ਇਹ ਤੱਕੇਸ਼ਾਈ ਬਰਦਾਸ਼ਤ ਨਹੀਂ ਹੋਏਗੀ ਸੋ ਸਾਡੀ ਬੇਨਤੀ ਅਸੀਂ ਵੀ ਚਾਹੁੰਦੇ ਆ ਕਿ ਪ੍ਰਾਲੀ ਨੂੰ ਅੱਗ ਨਾ ਲਾਈਏ ਪਰ ਸਾਡੇ ਕੋਲੇ ਸਮਾਂ ਹੀ ਨਹੀਂ ਕਰਨ ਕੀ ਕਿਸਾਨ ਸਾਨੂੰ ਰਸਤਾ ਦਾ ਦੱਸੋ ਉਹ ਅਧਿਕਾਰੀ ਅਸੀਂ ਧਰਨਾ ਦਿੱਤਾ ਡੀਸੀ ਡਿਪਟੀ ਕਮਿਸ਼ਨਰਾਂ ਦੇ ਅਸੀਂ ਉਸ ਦਿਨ ਕਿਹਾ ਸੀ ਕਿ ਤੁਸੀਂ ਪਿੰਡਾਂ 'ਚ ਜਾ ਕੇ ਸਾਨੂੰ ਸਮਝਾਉਣ ਦਾ ਕੋਸ਼ਿਸ਼ ਕਰਦੇ ਹੋ ਉਹ ਸਮਝਾਉਣ ਦੀ ਕੋਸ਼ਿਸ਼ ਛੱਡੋ ਜੀ ਅੱਜ ਸਾਰਾ ਇਲਾਕਾ ਸਾਰੇ ਇਲਾਕੇ ਦੇ ਲੋਕ ਆਏ ਨੇ ਉੱਥੇ ਆ ਕੇ ਡਿਪਟੀ ਕਮਿਸ਼ਨਰ ਉੱਥੇ ਆ ਕੇ ਐਸਐਸਪੀ ਉੱਥੇ ਆ ਕੇ ਡੀਆਈਜੀ ਉੱਥੇ ਆ ਕੇ ਆਈ ਜੀ ਉੱਥੇ ਆ ਕੇ ਐਗਰੀਕਲਚਰ ਡਿਪਾਰਟਮੈਂਟ ਉੱਥੇ ਆ ਕੇ ਤੁਹਾਡੇ ਅਧਿਕਾਰੀ ਕਿਸਾਨਾਂ ਨਾਲ ਖੁੱਲ੍ਹੀ ਪਬਲਿਕ ਦੇ ਸਾਹਮਣੇ ਡਿਬੇਟ ਕਰਨ ਨਾ ਅਗਰ ਅਸੀਂ ਤਸੱਲੀ ਕਰਾ ਗਏ ਤਾਂ ਕਿਰਪਾ ਕਰਕੇ ਕਿਸਾਨਾਂ ਤੇ ਕਿਰਪਾ ਕਰਿਓ ਮਿਹਰ ਕਰਿਓ ਤੇ ਜੇ ਤੁਸੀਂ ਇੱਕ ਤਸੱਲੀ ਕਰਾ ਕੇ ਲੋਕਾਂ ਦੀ ਸਾਨੂੰ ਜਿਹੜੇ ਖੁਸ਼ਦੋਂਗੇ ਸੀ ਉਸ ਖੁਸ਼ਦਿੱਗਰ ਨੂੰ ਤਿਆਰ ਹੈ ਸੋ ਇਹ ਧੱਕੇਸ਼ਾਹੀ ਬੰਦ ਕਰੀਏ ਕਿਸਾਨਾਂ ਦੀ ਬੇਵੱਸਾ ਬੇਵੱਸ ਦੇ ਕਾਰਨ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਦੀ ਮਦਦ ਕਰੋ ਉਹਨਾਂ ਦੀ ਮਦਦ ਕਰੇ ਸਰਕਾਰ ਆ ਜਿਹੜੇ ਪੱਖ ਨੇ ਇਹ ਸਾਰੇ ਪੱਖ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿਸਾਨਾਂ ਨੂੰ ਸਜ਼ਾ ਦੇਣ ਦੀ ਬਜਾਏ ਇਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਵੇ ਤਾਂ ਕਿ ਸਾਡੇ ਕਿਸਾਨਾਂ ਨੂੰ ਦੀ ਨੂੰ ਰਾਹਤ ਦਾ ਸਾਹ ਮਿਲ ਸਕੇ ਸੋ ਇਹ ਧੱਕੇਸ਼ਾਹੀ ਕਿਸੇ ਕੀਮਤ ਦੇ برداشت ਨਹੀਂ ਕੀਤੀ ਜਾ ਸਕਦੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ